ਕੋਈ ਲੋੜ ਪਈ ਸਰ ਮੈਂ ਕਾਲ ਕਰਾਂਗਾ ਪਲੀਜ਼।
ਹਾਂ ਜ਼ਰੂਰ, ਕੋਈ ਮੁਸ਼ਕਲ ਨਹੀਂ ਆਉਂਦੀ, ਤੁਸੀਂ ਬਸ ਠੀਕ ਹੋ ਜਲਦੀ ਜਲਦੀ।
Okay sir.
ਹਾਂਜੀ।
ਠੀਕ ਆ ਜੀ। ਨਹੀਂ, ਇਹਨੂੰ ਹਸਪੀਟਲ ਪਹੁੰਚਾਈਏ। ਕਾਕੇ, ਕਿੱਥੇ ਆ ਐਸਐਸਐਫ ਵਾਲੇ ਮੁੰਡੇ?
ਵਾਲੇ ਬਸ ਮਾਲਕ ਆ ਰਹੇ, ਸ਼ਾਇਦ ਆ ਹੀ ਗਏ ਹੋਣੇ।
ਉਹ ਤੇ ਇਹਨਾਂ ਨੂੰ ਆਏ ਨਹੀਂ ਇਹਨਾਂ ਦੇ ਮਾਲਕ?
ਸਰ, ਇਹਨਾਂ ਨੇ ਕੀਤੀ ਹੋਈ ਕਾਲ, ਕਹਿੰਦੇ ਆ।
ਇਹਨੂੰ ਪਹੁੰਚਾਓ, ਇਹਦਾ ਮੈਨੂੰ ਜਾਪਦਾ ਤੇਲ ਪੈ ਗਿਆ।
ਹਾਂਜੀ ਹਾਂਜੀ ਸਰ, ਫਸਟ ਏਡ ਦਿੱਤੀ ਹੋਈ ਹੈ, ਦੋ ਤਿੰਨ ਜਾਣਿਆਂ ਨੂੰ ਲੋੜ ਸੀ, ਉਹਨਾਂ ਨੂੰ ਦਿੱਤੀ ਹੈ ਆਪਾਂ ਫਸਟ ਏਡ।
ਹਾਂ ਹਾਂ, ਨਹੀਂ ਚਲੋ ਹਸਪੀਟਲ।
ਕੋਈ ਡਰ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਉਹ ਤਰ੍ਹਾਂ ਘਬਰਾ ਗਏ ਆ, ਇਹ ਵੀ ਮੁੰਡੇ ਘਬਰਾ ਗਏ, ਵੀ ਘਬਰਾ ਗਏ।
ਵੈਲ ਡਨ, ਬਹੁਤ ਵਧੀਆ, ਬਹੁਤ ਵਧੀਆ।
ਟੀਮ ਤੁਹਾਡੀ ਬਹੁਤ ਵਧੀਆ ਵਾ, ਬੱਚੇ ਬਹੁਤ ਚੰਗੇ ਆ।
ਹਾਂ, ਜਿੰਨਾ ਹੀ ਇਹ ਤੇ ਬੱਚੇ ਬੜਾ ਬਚਾਅ ਕਰਦੇ ਨੇ।
ਮੈਂ ਹੈ ਮਾਸਾ ਮਾਮਲਾ ਹੈ।
ਆ ਗਈ ਐਂਬੂਲੈਂਸ ਇਹ?
ਨਹੀਂ ਨਹੀਂ ਸਰ, ਉਹ ਚੱਲ ਗਈ ਐਂਬੂਲੈਂਸ, ਇਹਨਾਂ ਐਂਬੂਲੈਂਸ ਦੀ ਲੋੜ ਨਹੀਂ ਆਈ ਤੇ ਹੈਂਡ ਮੰਗਾ ਚੁੱਕਣ ਵਾਸਤੇ।
ਹਾਂ, ਚਲੋ ਠੀਕ ਆ ਜੀ, ਬਹੁਤ ਧੰਨਵਾਦ।
ਬਸ ਇਹ ਹੁਣ ਮੈਨੂੰ ਨਹੀਂ ਪਤਾ ਜੀ, ਹੁਣ ਐਕਸੀਡੈਂਟ ਹੋ ਗਿਆ, ਹੁਣ ਕੀ ਕਰਨਾ, ਕੀ ਪ੍ਰੋਸੀਜਰ ਹੈ ਨਾ।
ਪਰ ਅਸੀਂ ਆਪਣੀ ਸਹੀ ਲਾਈਨ ਚ ਆ ਰਹੇ ਸੀ।
ਪਰ ਅਸੀਂ ਆਪਣੀ ਇਹ ਨਹੀਂ ਕਹਿੰਦੇ ਜੀ ਸਾਰੀ ਗਲਤੀ ਉਹਦੀ ਆ, ਮੇਰੀ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਮੈਂ ਇੰਨਾ ਕਹਿੰਦਾ ਜੀ ਸਾਡੀ ਜਾਨ ਬਚ ਗਈ, ਰੱਬ ਨੇ ਸਾਨੂੰ ਨਹੀਂ ਜਾਨ ਦਿੱਤੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਠੀਕ ਹੋ। ਹਾਂ ਹਾਂ,
ਦੂਜੀ ਅਸੀਂ ਗੁਰੂ ਘਰ ਤੋਂ ਹੀ ਮੱਥਾ ਟੇਕ ਕੇ ਆ ਰਹੇ ਸੀ, ਸਾਡਾ ਪ੍ਰਸ਼ਾਦ ਡੈਸ਼ਬੋਰਡ ਤੇ ਪਿਆ ਜੀ ਹੁਣ ਵੀ।
ਨਹੀਂ ਚਲੋ, ਪਰਮਾਤਮਾ ਨੇ ਬੜੀ ਮਿਹਰਬਾਨੀ ਕੀਤੀ।
ਬਸ ਰੱਬ ਨੇ ਬਚਾ ਲਿਆ ਜੀ, ਰੱਬ ਨੇ ਬਚਾ ਲਿਆ। ਬਸ ਹੁਣ ਜੋ ਪ੍ਰੋਸੀਜਰ ਆ ਸਰ ਉਹ ਕਹਿ ਦਿਓ ਇੱਕ ਵਾਰ ਜੋ ਹੈ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਤੁਸੀਂ ਘਬਰਾਓ ਨਾ, ਕੋਈ ਨਹੀਂ। ਕੌਣ ਨੇ ਤੁਸੀਂ ਆਈ ਹੋ?
ਇਹ ਆ ਸਰ ਨੇ ਦੇਖਣਾ
ਦੇਖ ਲਓ ਇਹਨਾਂ ਨੂੰ ਕਰਕੇ ਨਾ, ਗੱਡੀ ਇੰਸ਼ੋਰਡ ਹੀ ਹੋਣੀ ਹੈ ਤੇ ਦੇਖ ਲਓ ਜਿਸ ਤਰ੍ਹਾਂ ਵੀ ਹੈਗਾ ਨਾ।
ਅੱਜ ਹੀ ਸਰ ਮੈਂ ਹਾਜ਼ਰੀ ਪਾਈ ਤੁਹਾਡੇ ਆਸਰੇ ਤੇ ਤੁਹਾਨੂੰ ਫੋਨ ਫਾਨ ਵੀ ਨਾਲੇ ਪਏ।
ਅੱਛਾ ਅੱਛਾ, ਇੱਥੇ ਆਏ ਹੋ ਤੁਸੀਂ ਜੰਡਿਆਲੇ ਥਾਣੇ?
ਹਾਂਜੀ ਹਾਂਜੀ।
ਓਕੇ, ਚਲੋ ਬੱਚੇ ਘਬਰਾਉਣ ਦੀ ਲੋੜ ਨਹੀਂ, ਘਬਰਾਉਣਾ ਨਹੀਂ।
Thank you.
99 157
99
157 43 808।
143
ਹਾਂ, 43 808 80
808
8
08।
08 ਹਰਭਜਨ ਸਿੰਘ।
808।
ਨਹੀਂ, ਇਹਨੂੰ ਹਸਪੀਟਲ ਪਹੁੰਚਾਈਏ। ਕਾਕੇ, ਕਿੱਥੇ ਆ ਐਸਐਸਐਫ ਵਾਲੇ ਮੁੰਡੇ?
ਵਾਲੇ ਬਸ ਮਾਲਕ ਆ ਰਹੇ, ਸ਼ਾਇਦ ਆ ਹੀ ਗਏ ਹੋਣੇ।
ਉਹ ਤੇ ਇਹਨਾਂ ਨੂੰ ਆਏ ਨਹੀਂ ਇਹਨਾਂ ਦੇ ਮਾਲਕ?
ਸਰ, ਇਹਨਾਂ ਨੇ ਕੀਤੀ ਹੋਈ ਕਾਲ, ਕਹਿੰਦੇ ਆ।
ਇਹਨੂੰ ਪਹੁੰਚਾਓ, ਇਹਦਾ ਮੈਨੂੰ ਜਾਪਦਾ ਤੇਲ ਪੈ ਗਿਆ।
ਹਾਂਜੀ ਹਾਂਜੀ ਸਰ, ਫਸਟ ਏਡ ਦਿੱਤੀ ਹੋਈ ਹੈ, ਦੋ ਤਿੰਨ ਜਾਣਿਆਂ ਨੂੰ ਲੋੜ ਸੀ, ਉਹਨਾਂ ਨੂੰ ਦਿੱਤੀ ਹੈ ਆਪਾਂ ਫਸਟ ਏਡ।
ਹਾਂ ਹਾਂ, ਨਹੀਂ ਚਲੋ ਹਸਪੀਟਲ।
ਕੋਈ ਡਰ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਉਹ ਤਰ੍ਹਾਂ ਘਬਰਾ ਗਏ ਆ, ਇਹ ਵੀ ਮੁੰਡੇ ਘਬਰਾ ਗਏ, ਵੀ ਘਬਰਾ ਗਏ।
ਵੈਲ ਡਨ, ਬਹੁਤ ਵਧੀਆ, ਬਹੁਤ ਵਧੀਆ।
ਟੀਮ ਤੁਹਾਡੀ ਬਹੁਤ ਵਧੀਆ ਵਾ, ਬੱਚੇ ਬਹੁਤ ਚੰਗੇ ਆ।
ਹਾਂ, ਜਿੰਨਾ ਹੀ ਇਹ ਤੇ ਬੱਚੇ ਬੜਾ ਬਚਾਅ ਕਰਦੇ ਨੇ।
ਮੈਂ ਹੈ ਮਾਸਾ ਮਾਮਲਾ ਹੈ।
ਚਲੋ ਆ ਜਾਓ।
ਆ ਗਈ ਐਂਬੂਲੈਂਸ ਇਹ?
ਨਹੀਂ ਨਹੀਂ ਸਰ, ਉਹ ਚੱਲ ਗਈ ਐਂਬੂਲੈਂਸ, ਇਹਨਾਂ ਐਂਬੂਲੈਂਸ ਦੀ ਲੋੜ ਨਹੀਂ ਆਈ ਤੇ ਹੈਂਡ ਮੰਗਾ ਚੁੱਕਣ ਵਾਸਤੇ।
ਹਾਂ, ਚਲੋ ਠੀਕ ਆ ਜੀ, ਬਹੁਤ ਧੰਨਵਾਦ।
ਨਾਂ ਨੂੰ ਲੈ।
ਬਸ ਇਹ ਹੁਣ ਮੈਨੂੰ ਨਹੀਂ ਪਤਾ ਜੀ, ਹੁਣ ਐਕਸੀਡੈਂਟ ਹੋ ਗਿਆ, ਹੁਣ ਕੀ ਕਰਨਾ, ਕੀ ਪ੍ਰੋਸੀਜਰ ਹੈ ਹੁਣ।
ਪਰ ਅਸੀਂ ਆਪਣੀ ਸਹੀ ਲਾਈਨ 'ਚ ਆ
ਓਏ ਖੜੇ ਆ ਯਾਰ।
ਪਰ
ਰਹੇ ਸੀ, ਕੋਈ ਨਹੀਂ
ਕੋਈ ਨਹੀਂ,
ਅਸੀਂ ਆਪਣੇ
ਉਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਅਸੀਂ ਇਹ ਨਹੀਂ ਕਹਿੰਦੇ ਜੀ ਸਾਰੀ ਗਲਤੀ ਉਹਦੀ ਆ, ਮੇਰੀ ਆ। ਮੈਂ ਇੰਨਾ ਕਹਿੰਦਾ ਜੀ, ਸਾਡੀ ਜਾਨ ਬਚ ਗਈ, ਰੱਬ ਨੇ ਸਾਨੂੰ ਨਹੀਂ ਜਾਨ ਦਿੱਤੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਠੀਕ ਹੋ। ਹਾਂ
ਦੂਜੀ ਅਸੀਂ ਗੁਰੂ ਘਰ ਤੋਂ ਹੀ ਮੱਥਾ ਟੇਕ ਕੇ ਆ ਰਹੇ ਸੀ, ਸਾਡਾ ਪ੍ਰਸ਼ਾਦ ਡੈਸ਼ਬੋਰਡ ਤੇ ਪਿਆ ਜੀ ਹੁਣ ਵੀ।
ਗੁਰੂ ਘਰ ਤੋਂ ਆ ਰਹੇ ਸੀ ਤਾਂ ਹੀ ਬਚ
ਨਹੀਂ, ਚਲੋ ਪਰਮਾਤਮਾ ਨੇ ਬੜੀ ਮਿਹਰਬਾਨੀ ਕੀਤੀ।
ਬਸ ਰੱਬ ਨੇ ਬਚਾ ਲਿਆ ਜੀ, ਰੱਬ ਨੇ ਬਚਾ ਲਿਆ। ਬਸ ਹੁਣ ਜੋ ਪ੍ਰੋਸੀਜਰ ਆ ਸਰ ਉਹ ਕਹਿ ਦਿਓ ਇੱਕ ਵਾਰ ਜੋ ਹੈ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਤੁਸੀਂ ਘਬਰਾਓ ਨਾ, ਕੋਈ ਨਹੀਂ। ਕੌਣ ਨੇ ਤੁਸੀਂ ਆਈ ਹੋ?
ਇਹ ਆ ਸਰ ਨੇ ਦੇਖਣਾ
ਦੇਖ ਲਓ ਇਹਨਾਂ ਨੂੰ ਕਰਕੇ ਨਾ, ਗੱਡੀ ਇੰਸ਼ੋਰਡ ਹੀ ਹੋਣੀ ਹੈ ਤੇ ਦੇਖ ਲਓ ਜਿਸ ਤਰ੍ਹਾਂ ਵੀ ਹੈਗਾ ਨਾ।
ਅੱਜ ਹੀ ਸਰ ਮੈਂ ਹਾਜ਼ਰੀ ਪਾਈ ਤੁਹਾਡੇ ਆਸਰੇ ਤੇ ਤੁਹਾਨੂੰ ਫੋਨ ਫਾਨ ਵੀ ਅਜਨਾਲੇ ਪਏ।
ਅੱਛਾ ਅੱਛਾ, ਇੱਥੇ ਆਏ ਹੋ ਤੁਸੀਂ ਜੰਡਿਆਲੇ ਥਾਣੇ?
ਹਾਂਜੀ ਹਾਂਜੀ।
ਓਕੇ, ਚਲੋ ਬੱਚੇ ਘਬਰਾਉਣ ਦੀ ਲੋੜ ਨਹੀਂ, ਘਬਰਾਉਣਾ ਨਹੀਂ।
Thank you.
99 157
99 143
157 43 808। ਹਾਂ, 43 808 80
808
8
08।
08 Harbhajan Singh.
808।